ਦੀ ਨਵੀਂ ਪੈਰੀਅਰ ਤੇ ਨੂੰ ਪਹਿਲਾਂ ਦਾ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ ਤੇਰੇ ਫੋਨ ਤੇ ਕਰਨੀ ਸੇਖਣੀ ਵੀ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ ਉਹ ਤੇ ਫੋਨ ਤੋਂ ਗੱਲ ਕਰਾਂਗੇ ਇਹ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆ ਪਿਆਰ ਪਲਾ ਕੇ ਯਾਰ ਮਰਾਇਆ ਇਹਨੇ ਲਾਰੈਂਸ ਨੇ ਆਪ ਖੁਦ ਪਰਸਨਲੀ ਫੋਨ ਕਰਕੇ ਕਿਸੇ ਦੂਜੇ ਬੰਦੇ ਤੋਂ ਨਹੀਂ ਇਸੇ ਇਹ ਕਿਸੇ ਨੇ ਨਹੀਂ ਦੱਸਣਾ ਇਹਨਾਂ ਨੇ ਹੁਣ ਸੌ ਕਮੀਆਂ ਕੱਢ ਦੇਣੀਆਂ ਪਿਆਰੀ ਚ ਵੀ ਉਹ ਐ ਕਰਦਾ ਸੀ ਉਦਾਂ ਕਰਦਾ ਸੀ ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ ਪਰ ਇਹਨਾਂ ਨੇ ਇਹ ਨਹੀਂ ਦੱਸਣਾ ਵੀ ਕਿੰਨੇ ਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਕੋ ਫੋਨ ਨਹੀਂ ਚੱਕਦਾ ਸੀ ਜਦੋਂ ਕਦੇ ਲਾਰਸ ਹਣਿਆਦਾ ਕੋਈ ਠੀਕ ਹੈ ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਜਦੀ ਸੀ ਕੋਈ ਆਪਦੇ ਘਰੇ ਵੜ ਕੇ ਰਾਜ਼ੀ ਨਹੀਂ ਸੀ ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਮਾਂ ਆਪਦੇ ਮਾਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਐ ਇਹਨੂੰ ਘਰ ਦੇ ਘਰੇ ਰੋਟੀਆਂ ਬਣਾਵਨਾ ਖਵਾਉਂਦੇ ਰਹੇ ਐ ਇਹਦੀ ਮਾਂ ਨੇ ਨਹੀਂ ਕਦੇ ਇਹਨੂੰ ਅਪੋਰੋ ਰੋਟੀ ਪਕਾ ਕੇ ਭੇਜੀ ਹਣੀ ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾਫ ਕਾ ਤਰੀਕਾਂ ਦੇ ਫੜਾ ਕੇ ਆਉਂਦੀ ਰਹੀ ਐ ਵੀ ਮੇਰੇ ਪੁੱਤ ਤੇ ਦੋਸਤ ਨੇ ਆਪ ਦੇ ਪੁੱਤਾਂ ਨੂੰ ਸਮਝਿਆ ਅੱਜ ਜਿਹਨੇ ਉਸੇ ਮਾਂ ਦਾ ਪੁੱਤ ਮਾਰਤਾ ਇੰਨਾਂ ਗੱਲਾਂ ਤੋਂ ਹੀ ਲੋਕ ਆਪਦੇ ਘਰੋਂ ਆਪਦੇ ਘਰੇ ਬਾਹਰ ਦੇ ਬਗਾਨੇ ਬੰਦੇ ਕੋਈ ਬਾੜ ਨੂੰ ਡਰਦੇ ਆ ਲੋਕ ਸੱਚੇ ਹੋ ਗਏ ਅੱਜ ਤੇ ਯਾਰ ਯਾਰੀ ਝੂਠੀ ਪੈ ਗਈ ਜਿਹੜੀ ਅੱਜ ਲਾਰੈਂਸ ਨੇ ਹਰਕਤ ਕੀਤੀ ਆ ਯਾਰੀ ਤਾਂ ਛੱਡੋ ਯਾਰੀ ਦੇ ਨਾਂ ਤੇ ਤਾਂ ਇੱਕ ਕਲੰਕ ਹੈ ਹੀ ਹੈ ਲਾਰੈਂਸ ਅੱਜ ਦੁਸ਼ਮਣੀ ਦੇ ਨਾਂ ਤੇ ਵੀ ਕਲੰਕ ਹੋ ਗਿਆ ਤੂੰ ਆਪਣੀ ਦੁਸ਼ਮਣੀ ਦੇ ਵਿੱਚ ਇਹਨੂੰ ਵਿਚਾਰੇ ਗਊ ਬੰਦੇ ਨੂੰ ਜਿਹੜਾ ਹਜੇ ਤੱਕ ਵੀ ਤੂੰ ਹਜੇ ਤੱਕ ਪੈਰੀ ਨੇ ਆਂਦੇ ਥਰੂ ਇਹਨਾਂ ਥਰੂ ਤੂੰ ਸਨੇਹ ਲਗਾਉਂਦਾ ਸੀ ਸਾਨੂੰ ਵੀ ਰਾਈਨਾਮਾ ਕਰਵਾ ਦੋ ਮੇਰਾ ਠੀਕ ਹੈ ਇਹਨਾਂ ਨੇ ਕਿਦੋਂ ਕਦੋਂ ਇਹਨਾਂ ਨੇ ਤੇਰੀ ਖਲਾਸਤ ਕਰਤੀ ਜਾਂ ਸਾਡੀ ਕਦੇ ਮਦਦ ਕਰਤੀ ਚਲ ਜੇ ਕਦੇ ਤੇਰੇ ਨਾਲ ਕਦੇ ਹੈਲੋ ਆਈ ਹੋਗੀ ਹੋਵੇ ਜਾਂ ਕਦੇ ਸਾਡੇ ਨਾਲ ਵੀ ਹੋਈ ਹੋਵੇ ਪੁਰਾਣੇ ਯਾਰ ਸਿਰ ਹੋ ਜਾਂਦੀ ਸੀ ਐਵਜੀ ਕੀ ਇਹਨੇ ਕਦੀ ਤੇਰਾ ਕੀ ਨਖ਼ਾਲ ਕਰਤਾ ਕੋਈ ਜ਼ਿੰਦਗੀ 'ਚ ਕਦੇ ਤੂੰ ਸਾਥ ਕਰਦੇ ਨਾ ਪੈਰੀ ਨੇ ਤੇਰਾ ਕਦੇ ਵੀ ਨੁਕਸਾਨ ਕੀਤਾ ਜਾਂ ਤੇਰੇ ਬਾਰੇ ਕਦੇ ਮਾੜਾ ਵੀ ਬੋਲਿਆ ਤੇ ਮੈਂ ਇਹਦੇ ਅੰਦਰਾਂ ਤੈਨੂੰ ਜਿਵੇਂ ਸਾਨੂੰ ਭਰਾ ਮੰਨਦਾ ਸੀ ਓਵੇਂ ਹੀ ਤੈਨੂੰ ਕੰਦਾ ਸੀ ਤੇ ਅੱਜ ਤੂੰ ਹੀ ਯਾਰ ਮਾਰ ਕੀਤੀ ਭਰਾ ਮਾਰ ਕੀਤੀ ਐ ਅੱਜ ਤਰਾ ਖੂਨ ਪਾਣੀ ਹੋ ਗਿਆ ਲਾਰੈਂਸ ਤੈਨੂੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਬਚਾ ਨਹੀਂ ਸਕਦੀ ਤੂੰ ਬਜਰੰਗ ਬਲੀ ਦੀਆਂ ਦਾ ਝੂਟੀਆਂ ਸਵਾ ਖਾਂਦਾ ਹੀ ਖਾਂਦਾ ਸੀ ਅੱਜ ਯਾਰ ਵੀ ਜਿਹੜਾ ਤੂੰ ਮਾਰਦਾ ਨਾ ਜਿਹਦੇ ਘਰ ਦੀ ਰੋਟੀ ਖਾਦੀ ਐ ਇੱਥੇਾਂ ਤੇ ਸ਼ੁਰੂ ਐ ਆਦੀ ਪੁੱਠੀ ਗਿੰਦੀ ਸ਼ੁਰੂ ਕਰ ਲੈ ਨਾਲੇ ਇੱਕ ਗੱਲ ਹੋਰ ਸੁਣ ਲੈ ਲਾਰੈਂਸ ਜਿਹੜੇ ਤੇਰੇ ਕੁੱਤੇ ਬਿੱਲੇ ਜਿਹੇ ਆ ਇਹ ਵੀ ਸੁਣ ਲੈਣ ਦੱਲੀ ਛੱਲੀ ਜਿਹੜੀ ਤੂੰ ਇਕੱਠੀ ਕਰ ਰੱਖੀ ਐ ਤੇ ਤੇ ਵਾਂਗੂ ਕੋਈ ਨਜਾਇਜ਼ ਨਹੀਂ ਮਾਰਦੇ ਕਿਸੇ ਨੂੰ ਅਸੀਂ ਜਦੋਂ ਮਾਰਾਂਗੇ ਜਦੋਂ ਮਾਰਾਂਗੇ ਕਸੂਰਵਾਰ ਹੀ ਮਾਰਾਂਗੇ ਅਜਿਹਾ ਸੀਪਾ ਜਿਹਾ ਮਾਰਿਆ ਨਾ ਜਿਹਨੂੰ ਤੂੰ ਡੌਨ ਬਣਾ ਰੱਖਿਆ ਸੀ ਦबई ਵਿੱਚ ਤੁਸੀਂ ਬਲਾਬਲਾ ਮੀਟਿੰਗਾਂ ਕਰਾਉਂਦੇ ਸੀ ਤੁਹਾਨੂੰ ਲੱਗਦਾ ਸੀ ਦबई ਬਹੁਤ ਸੇਫ ਹੈ ਦੀ ਨਤੋਂ ਉੱਥੇ ਬੱਕਰੀਆਂ ਵਾਂਗੂ ਠੀਕ ਹੈ ਮਾਰਨ ਨੂੰ ਕੋਈ ਵੀ ਤੇਰੀ ਲੱਲੀ ਛੱਲੀ ਇੱਥੇ ਹੋਰ ਬਹੁਤ ਤਰੀ ਫਿਰਦੀ ਐ ਇੰਡੀਆ ਕਿਸੇ ਨੂੰ ਵੀ ਮਾਰ ਦਿੰਦੇ ਪਰ ਕਸੂਰਵਾਰ ਮਾਰੇ ਬੰਦਾ ਮਾਰਿਆ ਤੇ ਸਭ ਤੋਂ ਔਖੀ ਜਗ੍ਹਾ ਤੇ ਮਾਰਿਆ ਜਿੱਥੇ ਕ੍ਰਾਈਮ ਕਰਨਾ ਸਭ ਤੋਂ ਔਖਾ ਠੀਕ ਹੈ ਨਾ ਤੇ گاਣ ਨੂੰ ਵੀ ਹੋਊਗਾ ਤੇ ਬੰਦਾ ਜੈ ਜੀ ਮਾਰਾਂਗੇ ਤੇ ਜੇ ਅਸੀਂ ਸੀਪਾ ਮਾਰਿਆ ਸਾਡੇ ਕੋਲ ਸੀਪਾ ਮਾਰਨ ਦੇ ਹਜ਼ਾਰ ਕਾਰਨ ਸੀ ਸਭ ਨੂੰ ਪਤਾ ਸੀਪੇ ਦਾ ਕੀ ਕਰਦਾ ਸੀ ਸੀਪਾ ਪੁਲਿਸ ਦਾ ਵੀ ਮੁਖਤਰ ਸੀ ਸੀਪਾ ਗਰੁੱਪ ਦੇ ਨਾਮ ਤੇ ਪੈਸੇ ਖੰਦਾ ਸੀ ਤੇ ਪੈਸੇ ਦੇ ੱਗੀ ਨੂੰ ਮਾਰਦਾ ਸੀ ਕੋਈ ਇੱਕ ਬੰਦੇ ਨੂੰ ਕਦੇ ਕਿਸੇ ਉਹਨੇ ਰੁਪਈਆ ਨਹੀਂ ਦਿੱਤਾ ਤੇ ਆਪ ਉਹ ਕਰੋੜਾ ਰੁਪਈਆ ਅੰਦਰ ਕਰਕੇ ਬੈਠਾ ਸੀ ਤਾਂ ਮਰਿਆ ਉਹ ਕਿਉਂਕਿ ਭਾਈਚਾਰੇ ਦਾ ਹੱਕ ਮਾਰ ਰਿਆ ਸੀ ਉਹ ਤੇ ਉੱਥੇ ਬਾਹਰ ਬੈਠ ਕੇ ਗਰੁੱਪ ਦੇ ਭੇਤ ਲੈ ਕੇ ਜਿੰਨੇ ਵੀ ਬੰਦਿਆਂ ਦੇ ਪੁਲਿਸ ਨੂੰ ਦੇ ਸਕਦਾ ਈ ਉਹਨੇ ਹੀ ਦਿੰਦੇ ਸੀ ਜਦੋਂ ਤੇਰੇ ਨਾਲ ਯਾਰੀ ਸੀ ਅਸੀਂ ਤਾਂ ਤੈਨੂੰ ਉਦੋਂ ਵੀ ਕਹਿੰਦੇ ਰਹੇ ਹਾਂ ਵੀ ਇਹ ਸੀਪਿਆ ਨਹੀਂ ਇਹ ਛਗਲ ਨਹੀਂ ਸਿਰੇ ਤੇ ਠੀਕ ਹੈ ਕੁਇਕ ਵੀ ਇਹ ਨਹੀਂ ਅਸੀਂ ਪਹਿਲਾਂ ਇਹਨਾਂ ਨੂੰ ਭਰਾ ਕਹਿੰਦੇ ਰਹੇ ਆ ਤੈਨੂੰ ਤੇਰੇ ਮੂੰਹ ਤੇ ਵੀ ਕਹਿੰਦੇ ਰਹੇ ਆ ਵੀ ਤੇਰੇ ਯਾਰ ਇਹ ਚਗਲ ਨੇ ਤੇ ਜੇ ਇਹਨਾਂ ਨੂੰ ਮਾਰੇ ਇਹਨਾਂ ਦੀ ਗਲਤੀ ਸੀ ਮੈਂ ਫੋਨ ਲਾਇਆ ਸੀ ਕਿਤੇ ਵੀ ਮੈਂ ਕਨੇਡਾ ਫੋਨ ਲਗਾ ਰੱਖੇ ਸੀ ਕਿ ਜੋ ਵੀ ਆਪਦੇ ਕੰਮ ਕਰਾਂ ਜੀ ਮੇਰੀਆਂ ਪੰਚਾਇਤੀਆਂ ਦੇ ਵਿੱਚ ਇਹ ਸੀਪਾ ਲੱਤ ਪਾ ਰਿਆ ਸੀ ਉਹਨਾਂ ਨੂੰ ਫੋਨ ਲਾ ਲਾ ਧਮਕਾ ਰਿਆ ਸੀ ਬੰਦੇ ਨੂੰ ਕਿ ਜਿਹੜਾ ਕੋਈ ਸਾਡੇ ਤੋਂ علاوہ ਕੁਛ ਇੱਦਾਂ ਕਰੂਗਾ ਤੇ ਉਦਾਂ ਕਰੂਗਾ ਤੇ ਅਸੀਂ ਮਾਰ ਦੇਾਂਗੇ ਤਾਂ ਇਹਨੂੰ ਮਾਰਿਆ ਕੁੱਤੇ ਦੀ ਮੌਤ ਆ ਠੀਕ ਹੈ ਨਾ ਪੈਰੀ ਦਾ ਤੂੰ ਇੱਕ ਵੀ ਕਸੂਰ ਗਨਾ ਨਹੀਂ ਕਦੇ ਵੀ ਪੈਰੀ ਨੇ ਤੇਰੇ ਉਲਟ ਕੋਈ ਸਿਆਸਤ ਕੀਤੀ ਹੋਵੇ ਤੇਰੇ ਉ ਕੀ ਕੀਤੀ ਹੋਵੇ ਜਾਂ ਸਾਡੀ ਕਿਸੇ ਕ੍ਰਾਈਮ ਚ ਮਦਦ ਕੀਤੀ ਹੋਵੇ ਕਦੇ ਵੀ ਤਾਂ ਮੇਰੇ ਮੂੰਹ ਤੇ ਕਰਾ ਲਈ ਠੀਕ ਹੈ ਮੰਨ ਜੂਗਾ ਮੈਂ ਤੈਨੂੰ ਵੀ ਹਾਂ ਪੈਰੀ ਦੀ ਗਲਤੀ ਸੀ ਠੀਕ ਹੈ ਨਾ ਪਰ ਗਲਤੀ ਇਹ ਹੋ ਗਈ ਵੀ ਤੇਰੇ ਯਾਰ ਕੇ ਖੱਚ ਨੂੰ ਉਹਨੇ ਕਦੇ ਯਾਰ ਸਮਝ ਲਿਆ ਬਸ ਇਹੀ ਗਲਤੀ ਸੀ ਉਹਦੀ ਹੋਰ ਮੈਨੂੰ ਲੱਗਦਾ ਨਹੀਂ ਪੈਰੀ ਨੇ ਕਦੇ ਕੋਈ ਗਲਤੀ ਕੀਤੀ ਆ 7 ਦਿਨ ਪਹਿਲਾਂ ਉਹਦਾ ਵਿਆਹ ਹੋਇਆ ਲਾਰੈਂਸ ਸਾਹਿਬ ਦੇ ਘਰੇ ਬੈਠਾ ਸੀ ਪਰਿਵਾਰ ਦੇ ਨਾਲ ਯਾਰ ਕੀ ਉਹਨੇ ਕਿਸੇ ਦਾ ਮਾਰਾ ਕਰਤਾ ਯਾਰ ਹੈ ਤੁਸੀਂ ਕਹੀ ਜਾਂਦੇ ਹੋ ਸੀਪੇ ਦਾ ਅਸੀਂ ਬਦਲਾ ਲੈ ਰਹਿਆ ਸੀਪਾ ਜਿੱਤੇ ਮਰਿਆ ਲਾਰੈਂਸ ਉਹਦੇ ਤੇ ਤਾਂ ਪੈਰੀ ਦਾ ਵਿਆਹ ਸੀ ਆਪ ਤੇ ਨੰਦਾਂ ਦੇ ਬੈਠਾ ਸੀ ਉਹਦੇ ਉਹ ਕੀ ਲੈਣਾ ਸੀ ਸੀਪੇ ਨਾਲ ਕੀ ਹੋ ਰਿਆ ਜਾਂ ਕੀ ਨਹੀਂ ਸਾਡੀ ਦੋ ਦਿਨਾਂ ਗੱਲ ਵੀ ਨਹੀਂ ਹੋਈ ਕਿੰਨੇ ਦਿਨਾਂ ਦੀ ਸ਼ਰਮ ਕਰ ਸ਼ਰਮ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੈਂ ਗੋਲਟੀ ਬਰਾੜ ਅੱਜ ਵੌਇਸ ਮੈਸੇਜ ਚੰਦਰਨਾ ਤਾਂ ਪਿਆਰੇ ਪੈਰੀ ਇੰਦਰਪ੍ਰੀਤ ਪੈਰੀ ਭਰਾ ਸਾਡਾ ਜਿਹਦਾ ਚੰਡੀਗੜ੍ਹ ਦੇ ਵਿੱਚ ਅੱਜ ਲਾਰੈਂਸ ਗਰੋਪ ਨੇ ਇਹਨਾਂ ਨੇ ਕਤਲ ਕਰਵਾਇਆ ਪੀਏ ਇਹ ਤਾਂ ਹੁਣ ਸਾਰਾ ਗੱਲਾਂ ਕਹਿਣਗੇ ਵੀ ਪੈਰੀ ਇਹ ਕਰਦਾ ਸੀ ਪੈਰੀ ਉਹ ਕਰਦਾ ਸੀ ਪੈਰੀ ਗਰੁੱਪਾਂ ਪਿਆ ਹੀ ਇਕੱਠੇ ਕਰਕੇ ਇਹਨੂੰ ਦਿੰਦਾ ਸੀ ਉਹਨੂੰ ਦਿੰਦਾ ਸੀ ਇਹ ਗੱਲ ਨਹੀਂ ਤੁਹਾਨੂੰ ਕਿਸੇ ਨੇ ਦੱਸਣੀ ਵੀ ਲਾਰੈਂਸ ਨੇ ਅੱਜ ਖੁਦ ਹੀ ਫੋਨ ਲਾਇਆ ਹੈ ਪਿਆਰੀ ਨਵੀਂ ਪਿਆਰੀ ਆ ਤੈਨੂੰ ਪਹਿਲਾਂ ਦਾ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ ਤੇਰੇ ਫੋਨ ਤੇ ਕਰਨੀ ਸੇਖਣੀ ਵੀ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ ਉਹਦੇ ਫੋਨ ਤੋਂ ਗੱਲ ਕਰਾਂਗੇ ਇਹ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆ ਪਿਆਰ ਬਲਾ ਕੇ ਯਾਰ ਮਰਾਇਆ ਇਹਨੇ ਲਾਰੈਂਸ ਨੇ ਆਪ ਖੁਦ ਪਰਸਨਲ ਹੀ ਫੋਨ ਕਰਕੇ ਕਿਸੇ ਦੂਜੇ ਬੰਦੇ ਤੋਂ ਨਹੀਂ ਇਸੇ ਇਹ ਕਿਸੇ ਨੇ ਨਹੀਂ ਦੱਸਣਾ ਇਹਨਾਂ ਨੇ ਹੁਣ ਸੌ ਕਮੀਆਂ ਕੱਢ ਦੇਣੀਆਂ ਪਿਆਰੀ ਚ ਵੀ ਉਹ ਐ ਕਰਦਾ ਸੀ ਉਦਾਂ ਕਰਦਾ ਸੀ ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ ਪਰ ਇਹਨਾਂ ਨੇ ਇਹ ਨਹੀਂ ਦੱਸਣਾ ਵੀ ਨੀਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਕੋ ਫੋਨ ਨਹੀਂ ਚੱਕਦਾ ਸੀ ਜਦੋਂ ਕਦੇ ਲਾਰਸਣ ਆਂਦਾ ਕੋਈ ਠੀਕ ਹੈ ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਛਦੀ ਸੀ ਕੋਈ ਆਪਦੇ ਘਰੇ ਵੜ ਕੇ ਰਾਜ਼ੀ ਨਹੀਂ ਸੀ ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਮਾਂ ਆਪਦੇ ਮਾਂ ਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਐ ਇਹਨੂੰ ਘਰ ਦੇ ਘਰੇ ਰੋਟੀਆਂ ਬਣਾਮਨਾ ਖਵਾਉਂਦੇ ਰਹੇ ਐ ਇਹਦੀ ਮਾਂ ਨੇ ਨਹੀਂ ਕਦੇ ਇਹਨੂੰ ਅਪੋਰੋ ਰੋਟੀ ਪਕਾ ਕੇ ਭੇਜੀ ਹੋਣੀ ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾਫਕਾ ਤਰੀਕਾਂ ਦੇ ਫੜਾ ਕੇ ਆਉਂਦੀ ਰਹੀ ਐ ਵੀ ਮੇਰੇ ਪੁੱਤ ਤੇ ਦੋਸਤ ਨੇ ਆਪ ਦੇ ਪੁੱਤਾਂ ਨੂੰ ਸਮਝਿਆ ਅੱਜ ਜਿਹਨੇ ਉਸੇ ਮਾਂ ਦਾ ਪੁੱਤ ਮਾਰਤਾ ਇੰਨਾਂ ਗੱਲਾਂ ਤੋਂ ਹੀ ਲੋਕ ਆਪਦੇ ਘਰੋਂ ਆਪਦੇ ਘਰੇ ਬਾਹਰ ਦੇ ਬਗਾਨੇ ਬੰਦੇ ਕੋਈ ਬਾੜ ਨੂੰ ਡਰਦੇ ਆ ਲੋਕ ਸੱਚੇ ਹੋ ਗਏ ਅੱਜ ਤੇ ਯਾਰ ਯਾਰ ਹੀ ਝੂਠੀ ਪੈ ਗਈ ਜਿਹੜੀ ਅੱਜ ਲਾਰੈਂਸ ਨੇ ਹਰਕਤ ਕੀਤੀ ਆ ਯਾਰੀ ਤਾਂ ਛੱਡੋ ਯਾਰੀ ਦੇ ਨਾਂ ਤੇ ਤਾਂ ਇੱਕ ਕਲੰਕ ਹੈ ਹੀ ਹੈ ਲਾਰੈਂਸ ਅੱਜ ਦੁਸ਼ਮਣੀ ਦੇ ਨਾਂ ਤੇ ਵੀ ਕਲੰਕ ਹੋ ਗਿਆ ਤੂੰ ਆਪਣੀ ਦੁਸ਼ਮਣੀ ਦੇ ਵਿੱਚ ਇਹਨੂੰ ਵਿਚਾਰੇ ਗਊ ਬੰਦੇ ਨੂੰ ਜਿਨਾ ਹਜੇ ਤੱਕ ਵੀ ਤੂੰ ਹਜੇ ਤੱਕ ਪੈਰੀਆਂ ਨੇ ਦੇ ਥਰੂ ਇਹਨਾਂ ਥਰੂ ਤੂੰ ਸਨੇਹ ਲਵਾਉਂਦਾ ਸੀ ਸਾਨੂੰ ਵੀ ਰਾਈਨਾਵਾ ਕਰਵਾ ਦੋ ਮੇਰਾ ਠੀਕ ਹੈ ਇਹਨਾਂ ਨੇ ਕਿਦੋਂ ਕਦੋਂ ਇਹਨਾਂ ਨੇ ਤੇਰੀ ਖਲਾਸਤ ਕਰਤੀ ਜਾਂ ਸਾਡੀ ਕਦੇ ਮਦਦ ਕਰਤੀ ਚਲ ਜੇ ਕਦੇ ਤੇਰੇ ਨਾਲ ਕਦੇ ਹੈਲੋ ਆਈ ਹੋਗੀ ਹੋਵੇ ਜਾਂ ਕਦੇ ਸਾਡੇ ਨਾਲ ਵੀ ਹੋਈ ਹੋਵੇ ਪੁਰਾਣੇ ਯਾਰ ਸਿਰ ਹੋ ਜਾਂਦੀ ਸੀ ਅੱਜ ਕੀ ਇਹਨੇ ਤੇਰੀ ਗਰਗ ਤੇਰਾ ਕੀ ਨਖਾਨ ਕਰਤਾ ਕੋਈ ਜ਼ਿੰਦਗੀ ਚ ਕਦੇ ਤੂੰ ਸਾਥ ਕਰਦੇ ਨਾ ਪੈਰੀ ਨੇ ਤੇਰਾ ਕਦੇ ਵੀ ਨੁਕਸਾਨ ਕੀਤਾ ਜਾਂ ਤੇਰੇ ਬਾਰੇ ਕਦੇ ਮਾੜਾ ਵੀ ਬੋਲਿਆ ਤੇ ਮੈਂ ਇਹਦੇ ਹੰਦ ਨਾ ਤੈਨੂੰ ਜਿਵੇਂ ਸਾਨੂੰ ਭਰਾ ਮੰਨਦਾ ਸੀ ਉਵੇਂ ਹੀ ਤੇ ਮੰਦਾ ਸੀ ਤੇ ਅੱਜ ਤੂੰ ਹੀ ਯਾਰ ਮਾਰ ਕੀਤੀ ਭਰਾ ਮਾਰ ਕੀਤੀ ਐ ਅੱਜ ਤਰਾ ਖੂਨ ਪਾਣੀ ਹੋ ਗਿਆ ਲਾਰੈਂਸ ਤੈਨੂੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਬਚਾ ਨਹੀਂ ਸਕਦੀ ਤੂੰ ਬਜਰੰਗਪਲੀ ਦੀਆਂ ਦਾ ਝੂਟੀਆਂ ਸਵਾ ਖਾਂਦਾ ਹੀ ਖਾਂਦਾ ਸੀ ਅੱਜ ਯਾਰ ਵੀ ਜਿਹੜਾ ਤੂੰ ਮਾਰਤਾ ਨਾ ਜਿਹਦੇ ਘਰ ਦੀ ਰੋਟੀ ਖਾਦੀ ਐ ਇਹ ਕ੍ਰਾਂਤੀ ਸ਼ੁਰੂ ਐ ਆਦੀ ਪੁੱਠੀ ਕੈਂਦੀ ਸ਼ੁਰੂ ਕਰ ਲੈ ਨਾਲੇ ਇੱਕ ਗੱਲ ਹੋਰ ਸੁਣ ਲੈ ਲਾਰੈਂਸ ਤੇ ਜਿਹੜੇ ਤੇਰੇ ਕੁੱਤੇ ਬਿੱਲੇ ਜਿਹੇ ਆ ਇਹ ਵੀ ਸੁਣ ਲੈਣ ਦੱਲੀ ਛੱਲੀ ਜਿਹੜੀ ਤੂੰ ਇਕੱਠੀ ਕਰ ਰੱਖੀ ਐ ਤੇਰੇ ਵਾਂਗੂ ਕੋਈ ਨਜਾਇਜ਼ ਨਹੀਂ ਮਾਰਦੇ ਕਿਸੇ ਨੂੰ ਅਸੀਂ ਜਦੋਂ ਮਾਰਾਂਗੇ ਜਦੋਂ ਮਾਰਾਂਗੇ ਕਸੂਰਵਾਰੀ ਮਾਰਾਂਗੇ ਅਜਿਹਾ ਸੀਪਾ ਜਿਹਾ ਮਾਰਿਆ ਨਾ ਜਿਹਨੂੰ ਤੂੰ ਡੌਣ ਬਣਾ ਰੱਖਿਆ ਸੀ ਦਵਾਈ ਵਿੱਚ ਤੁਸੀਂ ਬਲਾਬਲਾ ਮੀਟਿੰਗਾਂ ਕਰਾਉਂਦੇ ਸੀ ਤੁਹਾਨੂੰ ਲੱਗਦਾ ਸੀ ਦਵਾਈ ਬਹੁਤ ਸੇਫ ਐ ਕਿੰਨਾ ਤੋਂ ਉਹਨਾਂ ਉੱਥੇ ਬੱਕਰੇ ਵਾਂਗੂ ਠੀਕ ਹੈ ਮਾਰਨ ਨੂੰ ਕੋਈ ਵੀ ਤੇਰੀ ਲੱਲੀ ਛੱਲੀ ਇੱਥੇ ਹੋਰ ਬਹੁਤ ਤਰੀ ਫਿਰਦੀ ਐ ਇੰਡੀਆਂ ਕਿਸੇ ਨੂੰ ਵੀ ਮਾਰ ਦਿੰਦੇ ਪਰ ਕਸੂਰਵਾਰ ਮਾਰੇ ਬੰਦਾ ਮਾਰਿਆ ਤੇ ਸਭ ਤੋਂ ਔਖੀ ਜਗ੍ਹਾ ਤੇ ਮਾਰਿਆ ਜਿੱਥੇ ਕ੍ਰਾਈਮ ਕਰਨਾ ਸਭ ਤੋਂ ਔਖਾ ਠੀਕ ਹੈ ਨਾ ਤੇ ਗਾਂ ਨੂੰ ਵੀ ਹੋਊਗਾ ਤੇ ਬੰਦਾ ਜੈ ਜੀ ਮਾਰਾਂਗੇ ਤੇ ਜੇ ਅਸੀਂ ਸੀਪਾ ਮਾਰਿਆ ਸਾਡੇ ਕੋਲ ਸੀਪਾ ਮਾਰਨ ਦੇ ਹਜ਼ਾਰ ਕਾਰਨ ਸੀ ਸਭ ਨੂੰ ਪਤਾ ਸੀਪੇ ਦਾ ਕੀ ਕਰਦਾ ਸੀ ਸੀਪਾ ਪੁਲਿਸ ਦਾ ਵੀ ਮਹਤਵਰ ਸੀ ਸੀਪਾ ਗਰੁੱਪ ਦੇ ਨਾਮ ਤੇ ਪੈਸੇ ਖੰਡਾ ਸੀ ਤੇ ਪੈਸੇ ਦੇ ਠੱਗੀ ਦੀ ਮਾਰਤਾ ਸੀ ਕੋਈ ਇੱਕ ਬੰਦੇ ਨੂੰ ਕਦੇ ਕਿਸੇ ਉਹਨੇ ਰੁਪਈਆ ਨਹੀਂ ਦਿੱਤਾ ਤੇ ਆਪ ਉਹ ਕਰੋੜਾ ਰੁਪਈਆ ਅੰਦਰ ਕਰਕੇ ਬੈਠਾ ਸੀ ਤਾਂ ਮਰਿਆ ਉਹ ਕਿਉਂਕਿ ਭਾਈਚਾਰੇ ਦਾ ਹੱਕ ਮਾਰ ਰਿਆ ਸੀ ਉਹ ਤੇ ਉੱਥੇ ਬਾਹਰ ਬੈਠ ਕੇ ਗਰੁੱਪ ਦੇ ਭੇਤ ਲੈ ਕੇ ਜਿੰਨੇ ਵੀ ਬੰਦਿਆਂ ਦੇ ਪੁਲਿਸ ਨੂੰ ਦੇ ਸਕਦਾ ਜਿੰਨੇ ਹੀ ਦਿੰਦੇ ਸੀ ਜਦੋਂ ਕਹਿੰਦੇ ਨਾ ਯਾਰੀ ਸੀ ਅਸੀਂ ਤਾਂ ਉਹਦੋਂ ਵੀ ਕਹਿੰਦੇ ਰਹੇ ਹਾਂ ਵੀ ਇਹ ਸੀਪਿਆ ਨਹੀਂ ਇਹ ਚਗਲ ਨਹੀਂ ਸਿਰੇ ਤੇ ਠੀਕ ਹੈ ਕੁਇਕ ਵੀ ਇਹ ਨਹੀਂ ਅਸੀਂ ਪਹਿਲਾਂ ਇਹਨਾਂ ਨੂੰ ਭਰਾ ਕਹਿੰਦੇ ਰਹੇ ਆ ਤੈਨੂੰ ਤੇਰੇ ਮੂੰਹ ਤੇ ਵੀ ਕਹਿੰਦੇ ਰਹੇ ਆ ਵੀ ਤੇਰੇ ਯਾਰ ਇਹ ਚਗਲ ਨੇ ਤੇ ਜੇ ਇਹਨਾਂ ਨੂੰ ਮਾਰੇ ਇਹਨਾਂ ਦੀ ਗਲਤੀ ਸੀ ਮੈਂ ਫੋਨ ਲਾਇਆ ਸੀ ਕਿਤੇ ਵੀ ਮੈਂ ਕੈਨੇਡਾ ਫੋਨ ਲਗਾ ਰੱਖਿਆ ਸੀ ਕਿ ਜੋ ਵੀ ਆਪਦੇ ਕੰਮ ਕਰਾਂ ਜੀ ਮੇਰੀਆਂ ਪੰਚਾਇਤੀਆਂ ਦੇ ਵਿੱਚ ਇਹ ਸੀਪਾ ਲੱਤ ਪਾ ਰਿਆ ਸੀ ਉਹਨਾਂ ਨੂੰ ਫੋਨ ਨਾਲ ਆ ਧਮਕਾ ਰਿਆ ਸੀ ਬੰਦੇ ਨੂੰ ਵੀ ਜਿਹੜਾ ਕੋਈ ਸਾਡੇ ਤੋਂ ਲਾਵਾ ਕੁਸ਼ੀ ਇੱਦਾਂ ਕਰੂਗਾ ਤੇ ਉਦਾਂ ਕਰੂਗਾ ਤੇ ਅਸੀਂ ਮਾਰ ਦਿਆਂਗੇ ਤਾਂ ਇਹਨੂੰ ਮਾਰਿਆ ਕੁੱਤੇ ਦੀ ਮੌਤ ਆ ਠੀਕ ਹੈ ਨਾ ਪੈਰੀ ਦਾ ਤੂੰ ਇੱਕ ਵੀ ਕਸੂਰ ਗਿਣਾ ਨਹੀਂ ਕਦੇ ਵੀ ਪੈਰੀ ਨੇ ਤੇਰੇ ਉਲਟ ਕੋਈ ਸਿਆਸਤ ਕੀਤੀ ਹੋਵੇ ਅਤੇ ਕੀਤੀ ਹੋਵੇ ਜਾਂ ਸਾਡੀ ਕਿਸੇ ਕ੍ਰਾਈਮ ਚ ਮਦਦ ਕੀਤੀ ਹੋਵੇ ਕਦੇ ਵੀ ਤਾਂ ਮੇਰੇ ਮੂੰਹ ਤੇ ਕਰਾ ਲਈ ਠੀਕ ਹੈ ਮੰਨ ਜੂਗਾ ਮੈਂ ਤੈਨੂੰ ਵੀ ਹਾਂ ਪੈਰੀ ਦੀ ਗਲਤੀ ਸੀ ਠੀਕ ਹੈ ਨਾ ਪਰ ਗਲਤੀ ਇਹ ਹੋ ਗਈ ਵੀ ਤੇਰੇ ਯਾਰ ਕੇ ਖੱਚ ਨੂੰ ਨੇ ਕਦੇ ਯਾਰ ਸਮਝ ਲਿਆ ਬਸ ਇਹੀ ਗਲਤੀ ਸੀ ਉਹਦੀ ਹੋਰ ਮੈਨੂੰ ਲੱਗਦਾ ਨਹੀਂ ਪੈਰੀ ਨੇ ਕਦੇ ਕੋਈ ਗਲਤੀ ਕੀਤੀ ਆ ਸੱਤ ਦਿਨ ਪਹਿਲਾਂ ਉਹਦਾ ਵਿਆਹ ਹੋਇਆ ਲਾਰੈਂਸ ਸਾਹਿਬ ਦੇ ਘਰੇ ਬੈਠਾ ਸੀ ਪਰਿਵਾਰ ਦੇ ਨਾਲ ਯਾਰ ਕੀ ਉਹਨੇ ਕਿਸੇ ਦਾ ਮਾਰਾ ਕਰਤਾ ਯਾਰ ਹੈ ਤੁਸੀਂ ਕਹੀ ਜਾਂਦੇ ਹੋ ਸੀਪੇ ਦਾ ਅਸੀਂ ਬਦਲਾ ਲੈ ਰਹਿਆ ਸੀਪਾ ਜਿੱਤੇ ਮਰਿਆ ਲਾਰੈਂਸ ਉਹਦੇ ਤਾਂ ਪੈਰੀ ਦਾ ਵਿਆਹ ਸੀ ਆ ਕੇ ਨੰਦਾ ਦੇ ਬੈਠਾ ਸੀ ਉਹਦੇ ਉਹ ਕੀ ਲੈਣਾ ਸੀ ਸੀਪੇ ਨਾਲ ਕੀ ਹੋ ਰਿਆ ਜਾਂ ਕੀ ਨਹੀਂ ਸਾਢੇ ਦੋ ਦਿਨਾਂ ਗੱਲ ਵੀ ਨਹੀਂ ਹੋਈ ਕਿੰਨੇ ਦਿਨਾਂ ਦੀ ਸ਼ਰਮ ਕਰ ਸ਼ਰਮ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੈਂ ਗੋਲਦੀ ਬਰਾੜ ਅੱਜ ਵੌਇਸ ਮੈਸੇਜ ਚੰਡਨਾ ਤਾਂ ਪਿਆ ਰਿਆ ਪੈਰੀ ਇੰਦਰਪ੍ਰੀਤ ਪੈਰੀ ਭਰਾ ਸਾਡਾ ਜਿਹਦਾ ਚੰਡੀਗੜ੍ਹ ਦੇ ਵਿੱਚ ਅੱਜ ਲੋਰੈਂਸ ਗਰੁੱਪ ਨੇ ਇਹਨਾਂ ਨੇ ਕਤਲ ਕਰਵਾਇਆ ਬੀ ਇਹ ਤਾਂ ਹੁਣ 100 ਗੱਲਾਂ ਕਹਿਣਗੇ ਵੀ ਪੈਰੀ ਇਹ ਕਰਦਾ ਸੀ ਪੈਰੀ ਉਹ ਕਰਦਾ ਸੀ ਪੈਰੀ ਗਰੁੱਪਾਂ ਪਏ ਇੱਥੇ ਕਰਕੇ ਇਹਨੂੰ ਦਿੰਦਾ ਸੀ ਉਹਨੂੰ ਦਿੰਦਾ ਸੀ ਇਹ ਗੱਲ ਨਹੀਂ ਤੁਹਾਨੂੰ ਕਿਸੇ ਨੇ ਦੱਸਣੀ ਵੀ ਲਾਰੈਂਸ ਨੇ ਅੱਜ ਖੁਦ ਹੀ ਫੋਨ ਲਾਇਆ ਹੈ ਪਿਆਰੀ ਨਵੀਂ ਪਿਆਰੀ ਆ ਤੇਨੂੰ ਪਹਿਲਾਂ ਦਾ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ ਤੇਰੇ ਫੋਨ ਤੇ ਕਰਨੀ ਸੇਖਣੀ ਵੀ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ ਉਹਦੇ ਫੋਨ ਤੋਂ ਗੱਲ ਕਰਾਂਗੇ ਇਹ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆ ਪਈ ਯਾਰ ਬਲਾ ਕੇ ਯਾਰ ਮਰਾਇਆ ਇਹਨੇ ਲਾਰੈਂਸ ਨੇ ਆਪ ਖੁਦ ਪਰਸਨਲੀ ਫੋਨ ਕਰਕੇ ਕਿਸੇ ਦੂਜੇ ਬੰਦੇ ਤੋਂ ਨਹੀਂ ਇਸੇ ਇਹ ਕਿਸੇ ਨੇ ਨਹੀਂ ਦੱਸਣਾ ਇਹਨਾਂ ਨੇ ਹੁਣ 100 ਕਮੀਆਂ ਕੱਢ ਦੇਣੀਆਂ ਪਿਆਰੀ ਚ ਵੀ ਉਹ ਐ ਕਰਦਾ ਸੀ ਉਦਾਂ ਕਰਦਾ ਸੀ ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ ਪਰ ਇਹਨਾਂ ਨੇ ਇਹ ਨਹੀਂ ਦੱਸਣਾ ਵੀ ਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਕੋਈ ਫੋਨ ਨਹੀਂ ਚੱਕਦਾ ਸੀ ਜਦੋਂ ਕਦੇ ਲਾਰਾ ਸੁਣਿਆਦਾ ਕੋਈ ਠੀਕ ਹੈ ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਜਦੀ ਸੀ ਕੋਈ ਆਪਦੇ ਘਰੇ ਵੜ ਕੇ ਰਾਜ਼ੀ ਨਹੀਂ ਸੀ ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਮਾਂ ਆਪਦੇ ਮਾਂ ਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਐ ਇਹਨੂੰ ਘਰ ਦੇ ਘਰੇ ਰੋਟੀਆਂ ਬਣਾਮਨਾ ਖਵਾਉਂਦੇ ਰਹੇ ਐ ਇਹਦੀ ਮਾਂ ਨੇ ਨਹੀਂ ਕਦੇ ਇਹਨੂੰ ਅਪੋਰੋ ਰੋਟੀ ਪਕਾ ਕੇ ਭੇਜੀ ਹੋਣੀ ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾ ਫਕਾ ਤਰੀਕਾਂ ਦੇ ਫੜਾ ਕੇ ਆਉਂਦੀ ਰਹੀ ਵੀ ਮੇਰੇ ਪੁੱਤ ਤੇ ਦੋਸਤ ਨੇ ਆਪਦੇ ਪੁੱਤਾਂ ਨੂੰ ਸਮਝਿਆ ਅੱਜ ਜਿਹਨੇ ਉਸੇ ਮਾਂ ਦਾ ਪੁੱਤ ਮਾਰਤਾ ਇੰਨਾਂ ਗੱਲਾਂ ਤੋਂ ਹੀ ਲੋਕ ਆਪਦੇ ਘਰੋਂ ਆਪਦੇ ਘਰੇ ਬਾਹਰ ਦੇ ਬਗਾਨੇ ਬੰਦੇ ਕੋਈ ਬਾੜ ਨੂੰ ਡਰਦੇ ਆ ਲੋਕ ਸੱਚੇ ਹੋ ਗਏ ਅੱਜ ਤੇ ਯਾਰ ਯਾਰ ਹੀ ਝੂਠੀ ਪੈ ਗਈ ਜਿਹੜੀ ਅੱਜ ਲਾਰੈਂਸ ਨੇ ਹਰਕਤ ਕੀਤੀ ਆ ਯਾਰੀ ਤਾਂ ਛੱਡੋ ਯਾਰੀ ਦੇ ਨਾਂ ਤੇ ਤਾਂ ਇੱਕ ਕਲੰਕ ਹੈ ਹੀ ਹੈ ਲਾਰੈਂਸ ਅੱਜ ਦੁਸ਼ਮਣੀ ਦੇ ਨਾਂ ਤੇ ਵੀ ਕਲੰਕ ਹੋ ਗਿਆ ਤੂੰ ਆਪਣੀ ਦੁਸ਼ਮਣੀ ਦੇ ਵਿੱਚ ਇਹਨੂੰ ਵਿਚਾਰੇ ਗਊ ਬੰਦੇ ਨੂੰ ਜਿਹਨਾਂ ਹਜੇ ਤੱਕ ਵੀ ਤੂੰ ਹਜੇ ਤੱਕ ਪਿਆਰੀਆਂ ਨੇ ਦੇ ਥਰੂ ਇਹਨਾਂ ਥਰੂ ਤੇ ਤੂੰ ਸਨੇਹ ਲਵਾਉਂਦਾ ਸੀ ਸਾਨੂੰ ਵੀ ਰਾਈਨਾਵਾ ਕਰਵਾ ਦਿਓ ਮੇਰਾ ਇਹ ਇਹਨਾਂ ਨੇ ਕਿਦੋਂ ਕਦੋਂ ਇਹਨਾਂ ਨੇ ਤੇਰੀ ਖਲਾਸਤ ਕਰਤੀ ਜਾਂ ਸਾਡੀ ਕਦੇ ਮਦਦ ਕਰਤੀ ਚਲ ਜੇ ਕਦੇ ਤੇਰੇ ਨਾਲ ਕਦੇ ਹੈਲੋ ਆਈ ਹੋਗੀ ਹੋਵੇ ਜਾਂ ਕਦੇ ਸਾਡੇ ਨਾਲ ਵੀ ਹੋਈ ਹੋਵੇ ਪੁਰਾਣੇ ਯਾਰ ਸਿਰ ਹੋ ਜਾਂਦੀ ਸੀ ਐਵਜੀ ਕੀ ਇਹਨੇ ਤੇਰੀ ਕਰ ਤੇਰਾ ਕੀ ਨਖਾਨ ਕਰਤਾ ਕੋਈ ਜ਼ਿੰਦਗੀ ਚ ਕਦੇ ਤੂੰ ਸਾਥ ਕਰਦੇ ਨਾ ਫੈਰੀ ਨੇ ਤੇਰਾ ਕਦੇ ਵੀ ਨੁਕਸਾਨ ਕੀਤਾ ਜਾਂ ਤੇਰੇ ਬਾਰੇ ਕਦੇ ਮਾੜਾ ਵੀ ਬੋਲਿਆ ਤੇ ਮੈਂ ਦੇ ਅੰਦਰ ਨਾ ਤੈਨੂੰ ਜਿਵੇਂ ਸਾਨੂੰ ਭਰਾ ਮੰਨਦਾ ਸੀ ਉਵੇਂ ਹੀ ਤੈਨੂੰ ਮੰਨਦਾ ਸੀ ਤੇ ਅੱਜ ਤੂੰ ਹੀ ਯਾਰ ਮਾਰ ਕੀਤੀ ਭਰਾ ਮਾਰ ਕੀਤੀ ਆ ਅੱਜ ਤੇਰਾ ਖੂਨ ਪਾਣੀ ਹੋ ਗਿਆ ਲਾਰੈਂਸ ਇਨੂੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਬਚਾ ਨਹੀਂ ਸਕਦੀ ਤੂੰ ਬਜਰੰਗਪਲੀ ਦੀਆਂ ਦਾ ਝੂਟੀਆਂ ਸਵਾ ਖਾਂਦਾ ਹੀ ਖਾਂਦਾ ਸੀ ਅੱਜ ਯਾਰ ਵੀ ਜਦ ਤੂੰ ਮਾਰਦਾ ਨਾ ਜਿਹਦੇ ਘਰ ਦੀ ਰੋਟੀ ਖਾਦੀ ਐ ਇਤਰਾੰਤ ਸ਼ੁਰੂ ਹੈ ਆਦੀ ਪੁੱਠੀ ਕੰੰਦੀ ਸ਼ੁਰੂ ਕਰ ਲਾ ਨਾਲੇ ਇੱਕ ਗੱਲ ਹੋਰ ਸੁਣ ਲੈ ਲਾਰੈਂਸ ਤੇ ਜਿਹੜੇ ਤੇਰੇ ਕੁੱਤੇ ਬਿੱਲੇ ਜਿਹੇ ਆ ਇਹ ਵੀ ਸੁਣ ਲੈਣ ਦਲੀ ਛੱਲੀ ਜਿਹੜੀ ਤੂੰ ਇਕੱਠੀ ਕਰ ਰੱਖੀ ਐ ਤੇ ਤੇ ਵਾਂਗੂ ਕੋਈ ਨਜਾਇਜ਼ ਨਹੀਂ ਮਾਰਦੇ ਕਿਸੇ ਨੂੰ ਅਸੀਂ ਜਦੋਂ ਮਾਰਾਂਗੇ ਜਦੋਂ ਮਾਰਾਂਗੇ ਕਸੂਰਵਾਰੀ ਮਾਰਾਂਗੇ ਅਥਰਾਂ ਸੀਪਾ ਜੇ ਮਾਰਿਆ ਨਾ ਜਿਹਨੂੰ ਤੂੰ ਡੌਣ ਬਣਾ ਰੱਖਿਆ ਸੀ ਦਵਾਈ ਵਿੱਚ ਤੁਸੀਂ ਬਣਾਵਲਾਂ ਮੀਟਿੰਗਾਂ ਕਰਾਉਂਦੇ ਸੀ ਤੁਹਾਨੂੰ ਲੱਗਦਾ ਸੀ ਦਵਾਈ ਬਹੁਤ ਸੇਫ ਐ ਸਿਨਾਤੋਂ ਉਨ ਉੱਥੇ ਬੱਕਰੀਆਂ ਵਾਂਗੂ ਠੀਕ ਹੈ ਮਾਰਨ ਨੂੰ ਕੋਈ ਵੀ ਤੇਰੀ ਲੱਲੀ ਛੱਲੀ ਇੱਥੇ ਹੋਰ ਬਹੁਤ ਧਰੀ ਫਿਰਦੀ ਐ ਇੰਡੀਆਂ ਕਿਸੇ ਨੂੰ ਵੀ ਮਾਰ ਦਿੰਦੇ ਪਰ ਕਸੂਰਵਾਰ ਮਾਰੇ ਬੰਦਾ ਮਾਰਿਆ ਤੇ ਸਭ ਤੋਂ ਔਖੀ ਜਗ੍ਹਾ ਤੇ ਮਾਰਿਆ ਜਿੱਥੇ ਕ੍ਰਾਈਮ ਕਰਨਾ ਸਭ ਤੋਂ ਔਖਾ ਠੀਕ ਹੈ ਨਾ ਤੇ ਗਾਂ ਨੂੰ ਵੀ ਹੋਊਗਾ ਤੇ ਬੰਦਾ ਜੈ ਜੀ ਮਾਰਾਂਗੇ ਤੇ ਜੇ ਅਸੀਂ ਸੀਪਾ ਮਾਰਿਆ ਸਾਡੇ ਕੋਲ ਸੀਪਾ ਮਾਰਨ ਦੇ ਹਜ਼ਾਰ ਕਾਰਨ ਸੀ ਸਭ ਨੂੰ ਪਤਾ ਸੀਪੇ ਦਾ ਕੀ ਕਰਦਾ ਸੀ ਸੀਪਾ ਪੁਲਿਸ ਦਾ ਵੀ ਮਹਤਵਰ ਸੀ ਸੀਪਾ ਗਰੁੱਪ ਦੇ ਨਾਮ ਤੇ ਪੈਸੇ ਕੰਦਾ ਸੀ ਤੇ ਪੈਸੇ ਦੀ ਠੱਗੀ ਨਹੀਂ ਮਾਰਦਾ ਸੀ ਕੋਈ ਇੱਕ ਬੰਦੇ ਨੂੰ ਕਦੇ ਕਿਸੇ ਉਹਨੇ ਰੁਪਈਆ ਨਹੀਂ ਦਿੱਤਾ ਤੇ ਆਪ ਉਹ ਕਰੋੜਾ ਰੁਪਈਆ ਅੰਦਰ ਕਰਕੇ ਬੈਠਾ ਸੀ ਤਾਂ ਮਰਿਆ ਉਹ ਕਿਉਂਕਿ ਭਾਈਚਾਰੇ ਦਾ ਹੱਕ ਮਾਰ ਰਿਆ ਸੀ ਉਹ ਤੇ ਉੱਥੇ ਬਾਹਰ ਬੈਠ ਕੇ ਗਰੁੱਪ ਦੇ ਭੇਤ ਲੈ ਕੇ ਜਿੰਨੇ ਵੀ ਬੰਦਿਆਂ ਦੇ ਪੁਲਿਸ ਨੂੰ ਦੇ ਸਕਦਾ ਸੀ ਉਹਨੇ ਹੀ ਦਿੰਦੇ ਸੀ ਜਦੋਂ ਤੇਰੇ ਨਾਲ ਯਾਰੀ ਸੀ ਅਸੀਂ ਤਾਂ ਤੈਨੂੰ ਉਦੋਂ ਵੀ ਕਹਿੰਦੇ ਰਹੇ ਹਾਂ ਵੀ ਇਹ ਸੀਪਿਆ ਨਹੀਂ ਇਹੇ ਝਗੜ ਨਹੀਂ ਸਿਰੇ ਤੇ ਠੀਕ ਹੈ ਕੁਇਕ ਵੀ ਇਹ ਨਹੀਂ ਅਹੀਂ ਪਹਿਲਾਂ ਇਹਨਾਂ ਨੂੰ ਭਰਾ ਕਹਿੰਦੇ ਰਹੇ ਆ ਤੈਨੂੰ ਤੇਰੇ ਮੂੰਹ ਤੇ ਵੀ ਕਹਿੰਦੇ ਰਹੇ ਆ ਵੀ ਤੇਰੇ ਯਾਰ ਇਹ ਚਗਲ ਨੇ ਤੇ ਜੇ ਇਹਨਾਂ ਨੂੰ ਮਾਰੇ ਇਹਨਾਂ ਦੀ ਗਲਤੀ ਸੀ ਮੈਂ ਫੋਨ ਲਾਇਆ ਸੀ ਕਿਤੇ ਵੀ ਮੈਂ ਕੈਨੇਡਾ ਫੋਨ ਲਗਾ ਰੱਖੇ ਸੀ ਕਿ ਜੋ ਵੀ ਆਪਦੇ ਕੰਮ ਕਰਾਂ ਜੀ ਮੇਰੀਆਂ ਪੰਚਾਇਤੀਆਂ ਦੇ ਵਿੱਚ ਇਹ ਸੀਪਾ ਲੱਤ ਪਾ ਰਿਆ ਸੀ ਉਹਨਾਂ ਨੂੰ ਫੋਨ ਨਾਲ ਧਮਕਾ ਰਿਆ ਸੀ ਬੰਦੇ ਨੂੰ ਕਿ ਜਿਹੜਾ ਕੋਈ ਸਾਡੇ ਤੋਂ ਲਾਵਾ ਕੁਸ਼ੀ ਇੱਦਾਂ ਕਰੂਗਾ ਤੇ ਉਦਾਂ ਕਰੂਗਾ ਤੇ ਅਸੀਂ ਮਾਰ ਦਾਂਗੇ ਤਾਂ ਇਹਨੂੰ ਮਾਰਿਆ ਕੁੱਤੇ ਦੀ ਮੌਤ ਆ ਠੀਕ ਹੈ ਨਾ ਪੈਰੀ ਦਾ ਤੂੰ ਇੱਕ ਵੀ ਕਸੂਰ ਗਨਾ ਨਹੀਂ ਕਦੇ ਵੀ ਪੈਰੀ ਨੇ ਤੇਰੇ ਉਲਟ ਕੋਈ ਸਿਆਸਤ ਕੀਤੀ ਹੋਵੇ ਤੇਰੇ ਕੀ ਕੀਤੀ ਹੋਏ ਜਾਂ ਸਾਡੀ ਕਿਸੇ ਕ੍ਰਾਈਮ ਚ ਮਦਦ ਕੀਤੀ ਹੋਵੇ ਕਦੇ ਵੀ ਤਾਂ ਮੇਰੇ ਮੂੰਹ ਤੇ ਕਰਾ ਲਈ ਠੀਕ ਹੈ ਮੰਨ ਜੂਗਾ ਮੈਂ ਤੈਨੂੰ ਵੀ ਹਾਂ ਪੈਰੀ ਦੀ ਗਲਤੀ ਸੀ ਠੀਕ ਹੈ ਨਾ ਪਰ ਗਲਤੀ ਇਹ ਹੋ ਗਈ ਕਿ ਤੇਰੇ ਯਾਰ ਕੇ ਖੱਚ ਨੂੰ ਉਹਨੇ ਕਦੇ ਯਾਰ ਸਮਝ ਲਿਆ ਬਸ ਇਹੀ ਗਲਤੀ ਸੀ ਉਹਦੀ ਹੋਰ ਮੈਨੂੰ ਲੱਗਦਾ ਨਹੀਂ ਪੈਰੀ ਨੇ ਕਦੇ ਕੋਈ ਗਲਤੀ ਕੀਤੀ ਆ 7 ਦਿਨ ਪਹਿਲਾਂ ਉਹਦਾ ਵਿਆਹ ਹੋਇਆ ਲਾਰੈਂਸ ਸਾਹਿਬ ਦੇ ਘਰੇ ਬੈਠਾ ਸੀ ਪਰਿਵਾਰ ਦੇ ਨਾਲ ਯਾਰ ਕੀ ਉਹਨੇ ਕਿਸੇ ਦਾ ਮਾਰਾ ਕਰਤਾ ਯਾਰ ਹੈ ਤੁਸੀਂ ਕਹੀਐ ਨਿਓ ਸੀਪੇ ਦਾ ਅਸੀਂ ਬਦਲਾ ਲੈ ਲਿਆ ਸੀਪਾ ਜਿੱਤੇ ਮਰਿਆ ਲਾਰੈਂਸ ਉਹਦੇ ਤਾਂ ਪੈਰੀ ਦਾ ਵਿਆਹ ਸੀ ਆਪ ਤੇ ਨੰਦਾ ਦੇ ਬੈਠਾ ਸੀ ਉਹਦੇ ਉਹ ਕੀ ਲੈਣਾ ਸੀ ਸੀਪੇ ਨਾਲ ਕੀ ਹੋ ਰਿਆ ਜਾਂ ਕੀ ਨਹੀਂ ਸਾਡੀ ਦੋ ਦਿਨਾਂ ਗੱਲ ਵੀ ਨਹੀਂ ਹੋਈ ਕਿੰਨੇ ਦਿਨਾਂ ਦੀ ਸ਼ਰਮ ਕਰ ਸ਼ਰਮ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੈਂ ਗੋਲਦੀ ਬਰਾੜ ਅੱਜ ਵਾਇਸ ਮੈਸੇਜ ਛੰਡਣਾ ਤਾਂ ਪਿਆ ਰਿਆ ਪੈਰੀ ਇੰਦਰਪ੍ਰੀਤ ਪੈਰੀ ਭਰਾ ਸਾਡਾ ਜਿਹਦਾ ਚੰਡੀਗੜ੍ਹ ਦੇ ਵਿੱਚ ਅੱਜ ਲੋਰੈਂਸ ਗਰੁੱਪ ਨੇ ਇਹਨਾਂ ਨੇ ਕਤਲ ਕਰਵਾਇਆ ਬੀਏ ਤਾਂ ਹੁਣ ਸਾਰਗੱਲਾਂ ਕਹਿਣਗੇ ਵੀ ਪੈਰੀ ਇਹ ਕਰਦਾ ਸੀ ਪੈਰੀ ਉਹ ਕਰਦਾ ਸੀ ਪੈਰੀ ਗਰੁੱਪਾਂ ਪਿਆਹੇ ਇਕੱਠੇ ਕਰਕੇ ਇਹਨੂੰ ਦਿੰਦਾ ਸੀ ਉਹਨੂੰ ਦਿੰਦਾ ਸੀ ਇਹ ਗੱਲ ਨਹੀਂ ਤੁਹਾਨੂੰ ਕਿਸੇ ਨੇ ਦੱਸਣੀ ਵੀ ਲੋਰੈਂਸ ਨੇ ਅੱਜ ਖੁਦ ਹੀ ਫੋਨ ਲਾਇਆ ਹੈ ਪਿਆਰੀ ਨਵੀਂ ਪਿਆਰੀ ਆ ਤੇਨੂੰ ਪਹਿਲਾਂ ਦਾ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ ਤੇਰੇ ਫੋਨ ਤੇ ਕਰਨੀ ਸੇਖਣੀ ਵੀ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ ਉਹਦੇ ਫੋਨ ਤੋਂ ਗੱਲ ਕਰਾਂਗੇ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆ ਪਈ ਯਾਰ ਪਲਾ ਕੇ ਯਾਰ ਮਰਾਇਆ ਇਹਨੇ ਲਾਰੈਂਸ ਨੇ ਆਪ ਖੁਦ ਪਰਸਨਲੀ ਫੋਨ ਕਰਕੇ ਕਿਸੇ ਦੂਜੇ ਬੰਦੇ ਤੋਂ ਨਹੀਂ ਇਸੇ ਇਹ ਕਿਸੇ ਨੇ ਨਹੀਂ ਦੱਸਣਾ ਇਹਨਾਂ ਨੇ ਹੁਣ 100 ਕਮੀਆਂ ਕੱਢ ਦੇਣੀਆਂ ਪਿਆਰੀ ਚ ਵੀ ਉਹ ਐ ਕਰਦਾ ਸੀ ਉਦਾਂ ਕਰਦਾ ਸੀ ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ ਪਰ ਇਹਨਾਂ ਨੇ ਇਹ ਨਹੀਂ ਦੱਸਣਾ ਵੀ ਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਕੋਈ ਫੋਨ ਨਹੀਂ ਚੱਕਦਾ ਸੀ ਜਦੋਂ ਕਦੇ ਲਾਰੈਂਸ ਆਂਦਾ ਕੋਈ ਠੀਕ ਹੈ ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਛਦੀ ਸੀ ਕੋਈ ਆਪਦੇ ਘਰੇ ਵੜ ਕੇ ਰਾਜ਼ੀ ਨਹੀਂ ਸੀ ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਮਾਂ ਆਪਦੇ ਮਾਂ ਪਿਓ ਮੰਗੋ ਇਹਨੂੰ ਘਰੇ ਰੱਖਦੇ ਰਹੇ ਐ ਇਹਨੂੰ ਘਰ ਦੇ ਘਰੇ ਰੋਟੀਆਂ ਬਣਾਮਨਾ ਖਵਾਉਂਦੇ ਰਹੇ ਐ ਇਹਦੀ ਮਾਂ ਨੇ ਨਹੀਂ ਕਦੇ ਇਹਨੂੰ ਅਪੋਰੋ ਰੋਟੀ ਪਕਾ ਕੇ ਭੇਜੀ ਹਣੀ ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾਫਕਾ ਤਰੀਕਾਂ ਦੇ ਫੜਾ ਕੇ ਆਉਂਦੀ ਰਹੀ ਵੀ ਮੇਰੇ ਪੁੱਤ ਤੇ ਦੋਸਤ ਨੇ ਆਪਦੇ ਪੁੱਤਾਂ ਨੂੰ ਸਮਝਿਆ ਅੱਜ